ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਤੇ ਪਹਿਲਾਂ ਆਪਾਂ ਟਰਾਇਲ ਪੈਰਾ ਬੋਲਦੇ ਆ ਤਾਂ ਜੋ ਤੁਹਾਡਾ ਹੱਥ ਚੱਲ ਪਏ। ਉਸ ਤੋਂ ਬਾਅਦ ਢਾਈ ਢਾਈ ਮਿੰਟਾਂ ਦੇ ਦੋ ਪ੍ਰੋਪਰ ਪੈਰੇ ਤੇ ਵਿੱਚ ਦੀ ਦੋ ਮਿੰਟ ਦੀ ਖਾਲੀ ਵੀਡੀਓ, ਜਿਹਦੇ ਤੁਸੀਂ ਉਹ ਰੀਡ ਕਰ ਸਕੋ। ਚਲੋ, ਹੁਣ ਸਮਾਂ ਬਰਬਾਦ ਨਾ ਕਰਦੇ ਹੋਏ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਰੈਡੀ? ਕਿਸੇ ਮਨੁੱਖ ਦੀ ਸੰਗਤ ਹੀ ਉਸ ਦਾ ਕਿਰਦਾਰ ਚੰਗਾ ਮਾੜਾ ਬਣਾਉਂਦੀ ਹੈ। ਡੰਡੀ। ਕੋਈ ਵਿਅਕਤੀ ਗਲਤ ਰਾਹ ਉੱਤੇ ਤੁਰ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ ਹੈ। ਡੰਡੀ। ਦੂਜਿਆਂ ਦੀ ਦੇਖਾ ਦੇਖੀ ਆਪਣਾ ਘਰ ਪਰਿਵਾਰ ਅਤੇ ਰਿਸ਼ਤੇ ਬਰਬਾਦ ਕਰ ਲੈਂਦਾ ਹੈ। ਡੰਡੀ। ਕਿਸੇ ਵਿਅਕਤੀ ਦੀ ਚੁਣੀ ਹੋਈ ਮਾੜੀ ਸੰਗਤ ਉਸ ਨੂੰ ਡੋਬ ਸਕਦੀ ਹੈ ਅਤੇ ਚੰਗੀ ਸੰਗਤ ਉਸ ਦੀ ਬੇੜੀ ਪਾਰ ਲਾ ਸਕਦੀ ਹੈ। ਡੰਡੀ। ਲਓ ਜੀ, ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ, ਰੈਡੀ ਹੋ ਜਾਓ। ਰੈਡੀ? ਮਾਂ ਸ਼ਕਤੀ ਦਾ ਸਰੂਪ ਹੈ। ਡੰਡੀ। ਇਸ ਲਈ ਮਾਤਾ ਨੂੰ ਪੂਜਨੀਕ ਮੰਨਿਆ ਗਿਆ ਹੈ। ਡੰਡੀ। ਹਰ ਸੁੱਖ ਦੁੱਖ ਵਿੱਚ ਮਾਂ ਨੂੰ ਪੁਕਾਰਿਆ ਜਾਂਦਾ ਹੈ, ਜਿਸ ਨਾਲ ਸਾਰੇ ਵਿਘਨ ਪ੍ਰਭਾਵਹੀਣ ਹੋ ਜਾਂਦੇ ਹਨ। ਡੰਡੀ। ਮਾਂ ਦੀ ਮੌਜੂਦਗੀ ਕਲਿਆਣ ਅਤੇ ਸੁਭਾਗ ਦਾ ਸੰਕੇਤ ਹੈ। ਡੰਡੀ। ਮਾਨਵ ਮਾਤਰ ਲਈ ਮਾਂ ਪੂਜਨੀਕ ਅਤੇ ਸਤਿਕਾਰਤ ਹੈ। ਡੰਡੀ। ਭਗਵਤੀ ਦੇ ਰੂਪ ਵਿੱਚ ਮਾਂ ਜੀਵਨ ਦੀ ਸਫਲਤਾ ਅਤੇ ਕਲਿਆਣ ਦਾ ਕਾਰਨ ਹੈ। ਡੰਡੀ। ਬਿਨਾਂ ਸ਼ਕਤੀ ਦੇ ਕੋਈ ਵੀ ਵਿਅਕਤੀ, ਸਮਾਜ ਜਾਂ ਰਾਸ਼ਟਰ ਲੰਬੇ ਸਮੇਂ ਤੱਕ ਜੀਵਿਤ ਨਹੀਂ ਰਹਿੰਦੇ। ਡੰਡੀ। ਸ਼ਕਤੀ ਦੇ ਬਿਨਾਂ ਸਰੀਰ ਮਿਟ ਜਾਂਦਾ ਹੈ। ਡੰਡੀ। ਇਸ ਲਈ ਸ਼ਕਤੀ ਦੇ ਰੂਪ ਵਿੱਚ ਮੌਜੂਦ ਮਾਂ ਦੇ ਚਰਨਾਂ ਦਾ ਆਸਰਾ ਲੈਣਾ ਚਾਹੀਦਾ ਹੈ। ਡੰਡੀ। ਜੋ ਮਨੁੱਖ ਮਾਂ ਦੀ ਮਹੱਤਤਾ ਤੋਂ ਦੂਰ ਹੈ, ਉਹ ਬਦਕਿਸਮਤ ਇਸ ਧਰਤੀ ਉੱਤੇ ਨਿਰਜੀਵ ਹੈ। ਡੰਡੀ। ਮਾਂ ਦੀ ਖੁਸ਼ੀ ਪੁੱਤਰ ਦੀ ਕਿਸਮਤ ਚਮਕਾਉਣ ਦੇ ਸਮਰੱਥ ਹੈ। ਡੰਡੀ।
ਭਾਰਤ ਮਾਤਾ ਦੇ ਸਪੂਤ ਸ਼ਕਤੀ ਦੇ ਰੂਪ ਵਿੱਚ ਉਹਨਾਂ ਦੀ ਅਰਾਧਨਾ ਉਤਪਤੀ ਕਾਲ ਤੋਂ ਕਰਦੇ ਆ ਰਹੇ ਹਨ। ਡੰਡੀ। ਭਾਰਤ ਮਾਤਾ ਇੱਕ ਦਿੱਵਿਆ ਸ਼ਕਤੀ ਦੇ ਰੂਪ ਵਿੱਚ ਮੌਜੂਦ ਹੈ ਜੋ ਦੇਵਲੋਕ ਤੋਂ ਉਤਰ ਕੇ ਧਰਤੀ ਮਾਤਾ ਦੀ ਗੋਦ ਵਿੱਚ ਬੈਠੀ ਹੈ। ਡੰਡੀ। ਧਰਤੀ ਮਾਤਾ ਵੀ ਗਊ ਮਾਤਾ, ਤੁਲਸੀ ਮਾਤਾ, ਗਾਇਤਰੀ ਮਾਤਾ ਅਤੇ ਵੇਦ ਮਾਤਾ ਦੀ ਤਰ੍ਹਾਂ ਲੋਕ ਕਲਿਆਣ ਲਈ ਮੌਜੂਦ ਹੈ। ਡੰਡੀ। ਧਰਤੀ ਮਾਤਾ ਦੀ ਪੁੱਤਰੀ ਹੈ ਮਾਂ ਭਾਰਤੀ। ਹਾਂਜੀ, ਤੁਹਾਡਾ ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ।
ਰੈਡੀ। ਜਿਸ ਸਕੂਲ ਵਿੱਚ ਡਾਕਟਰ ਬੀ ਆਰ ਅੰਬੇਦਕਰ ਪੜ੍ਹਦੇ ਸਨ ਉੱਥੋਂ ਦਾ ਅਨੁਸ਼ਾਸਨ ਬੜਾ ਸਖਤ ਸੀ ਡੰਡੀ। ਜ਼ਿਆਦਾਤਰ ਵਿਦਿਆਰਥੀ ਉੱਚ ਵਰਗ ਦੇ ਸਨ ਡੰਡੀ। ਅਨੁਸ਼ਾਸਨੀ ਹੋਣ ਕਾਰਨ ਬਹੁਤੇ ਵਿਦਿਆਰਥੀ ਡਰਦੇ ਰਹਿੰਦੇ ਸਨ ਡੰਡੀ। ਡਾਕਟਰ ਅੰਬੇਦਕਰ ਬਾਲਪਣ ਤੋਂ ਹੀ ਤੇਜ਼ ਬੁੱਧੀ ਵਾਲੇ ਸਨ ਡੰਡੀ। ਉਹਨਾਂ ਦੇ ਦਿਲ ਵਿੱਚ ਇਹ ਗੱਲ ਬੈਠ ਚੁੱਕੀ ਸੀ ਕਿ ਜੋ ਕੁਝ ਪ੍ਰਾਪਤ ਕਰਨਾ ਹੈ ਇਮਾਨਦਾਰੀ ਨਾਲ ਕਰਨਾ ਹੈ, ਭਾਵ ਆਪਣੀ ਲਿਆਕਤ ਨਾਲ ਡੰਡੀ। ਇੱਕ ਵਾਰ ਜਦੋਂ ਉਹ ਮਿਡਲ ਕਲਾਸ ਵਿੱਚ ਸਨ ਤਾਂ ਸਕੂਲ ਵਿੱਚ ਹਾਊਸ ਟੈਸਟ ਹੋ ਰਹੇ ਸਨ ਡੰਡੀ। ਪੇਪਰ ਸ਼ੁਰੂ ਹੋਇਆਂ ਨੂੰ ਅਜੇ ਇੱਕ ਘੰਟਾ ਹੀ ਹੋਇਆ ਸੀ ਕਿ ਉਹ ਇੱਧਰ-ਉੱਧਰ ਦੇਖਣ ਲੱਗੇ ਡੰਡੀ। ਕੁਦਰਤੀ ਪੇਪਰ ਵੀ ਉਸ ਦਿਨ ਮਰਾਠੀ ਭਾਸ਼ਾ ਦਾ ਹੀ ਸੀ ਡੰਡੀ। ਜਦੋਂ ਡਿਊਟੀ ਉੱਤੇ ਬੈਠੇ ਅਧਿਆਪਕ ਨੇ ਉਹਨਾਂ ਵੱਲ ਦੇਖਿਆ ਤਾਂ ਇੱਕਦਮ ਕਹਿਣ ਲੱਗੇ, "ਭੀਮੇ, ਕੀ ਗੱਲ ਇੱਧਰ-ਉੱਧਰ ਦੇਖ ਰਿਹੈਂ?" ਪ੍ਰਸ਼ਨ ਚਿੰਨ੍ਹ। ਸਰ, ਮੈਨੂੰ ਇੱਕ ਸ਼ਬਦ ਦਾ ਅਰਥ ਨਹੀਂ ਪਤਾ ਲੱਗ ਰਿਹਾ ਡੰਡੀ। ਉਹ ਅਧਿਆਪਕ ਜਜ਼ਬਾਤੀ ਸੀ ਕਿਉਂਕਿ ਉਹ ਅੰਬੇਦਕਰ ਨੂੰ ਪਸੰਦ ਕਰਦਾ ਸੀ ਡੰਡੀ। ਦਿਖਾ ਮੈਨੂੰ ਪੇਪਰ ਡੰਡੀ। ਡਾਕਟਰ ਅੰਬੇਦਕਰ ਚੁੱਪ ਕਰਕੇ ਉੱਠ ਕੇ ਉਸ ਅਧਿਆਪਕ ਕੋਲ ਜਾ ਪੁੱਜਿਆ ਡੰਡੀ। ਅਧਿਆਪਕ ਨੇ ਬੜੇ ਪਿਆਰ ਨਾਲ ਉਸ ਨੂੰ ਸ਼ਬਦ ਦਾ ਅਰਥ ਦੱਸ ਦਿੱਤਾ ਡੰਡੀ। ਉਹ ਆਪਣੀ ਜਗ੍ਹਾ ਉੱਤੇ ਆ ਬੈਠੇ ਡੰਡੀ। ਕੁਝ ਦੇਰ ਬਾਅਦ ਹੀ ਭੀਮ ਰਾਓ ਦੇ ਚਿਹਰੇ ਉੱਤੇ ਬੇਚੈਨੀ ਆ ਗਈ ਡੰਡੀ। ਹਾਂਜੀ, ਇਹ ਚੱਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਜੋ ਲੋੜਵੰਦਾਂ ਤਾਈਂ ਪਹੁੰਚ ਜੇ ਤੇ ਭਲਾ ਹੋਵੇ ਉਹਨਾਂ ਦਾ। ਤੇ ਇਹਨੂੰ ਆਪਦੀ ਇਮਾਨਦਾਰੀ ਨਾਲ ਹੀ ਕਰਨਾ, ਪੇਪਰ ਸਮਝ ਕੇ ਕਰਨਾ। ਜਿਨ੍ਹਾਂ ਕੋਲੇ ਕੰਪਿਊਟਰ ਆ ਉਹ ਟਾਈਪ ਕਰ ਲਓ, ਜਿਨ੍ਹਾਂ ਕੋਲੇ ਨਹੀਂ ਉਹ ਪੰਜਾਬੀ ਲਿਖ ਕੇ ਉਹ ਕਰੋ, ਕਿਉਂਕਿ ਇਕੱਲਾ ਇਹਨੂੰ ਆਪਾਂ ਕਈ ਵਾਰੀ ਰੀਡ ਕਰਕੇ ਛੱਡ ਦਿੰਦੇ ਹਾਂ। ਰੀਡ ਕਰਕੇ ਜੇ ਗਲਤ ਨਹੀਂ ਨਿਕਲਦਾ, ਜਦੋਂ ਆਪਾਂ ਲਿਖਾਂਗੇ ਨਾ, ਪੰਜਾਬੀ ਲਿਖਾਂਗੇ, ਫਿਰ ਜਾ ਕੇ ਗਲਤ ਨਿਕਲਣਾ। ਚਲੋ, ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਪੰਜਾਬੀ ਜਿੰਦਾਬਾਦ ਜੀ।